ਤੁਸੀਂ ਜੁੜ ਗਏ ਹੋ ਜੀ Brar farming sehna khera ਨਾਲ। ਉਹ ਜਿਹਦੀ ਝੁੰਬੀ ਆ ਬੰਦੇ ਦੀ, ਤੇ ਉਹ ਸਾਰੀ ਜਨਤਾ ਲਾ ਦਿੰਦੀ ਆ ਅੱਗ, ਕਿਸਾਨ ਸਾਰੇ ਵੀਰ।
ਆ ਇੱਕ ਇੰਡਲੇ ਕਿਲੇ ਸੇ ਇਹਨੂੰ ਅੱਗ ਮਾਰਨੀ ਨੇ ਚੁਟਕੀ ਯਾਰ।
ਉਹ ਨਾਲ ਦੇ ਖੇਤ 'ਚ ਲੱਗੀ ਪਈ ਆ ਅੱਗ। ਤੇ ਆਹ ਬੰਦਾ ਦੇਖ ਲਓ, ਪਤਾ ਨਹੀਂ ਇਹਨੂੰ ਕੀ ਚਾਅ, ਹਮੇਸ਼ਾ ਹੀ ਪਰਾਲੀ ਕੋਲੇ ਸਾਂਭੀ ਰੱਖੂਗਾ, ਕੋਲੇ ਬੈਠਾ ਰਹਿੰਦਾ ਉਹਦੇ, ਤੇ ਅੱਜ ਵੀ ਆਹ ਬੈਠਾ। ਬਾਈ ਜੀ ਦੱਸਿਓ ਕੁਛ ਮਾੜਾ ਜਿਹਾ, ਪਰਾਲੀ ਕਿਉਂ ਸਾਂਭ ਰੱਖੀ ਆ?
ਪਰਾਲੀ ਨਹੀਂ ਬਾਈ ਸਾਂਭੀ, ਪਰਾਲੀ ਨੇ ਤਾਂ ਆਪਣਾ ਖੇਤ ਸਾਂਭ ਰੱਖਿਆ।
ਅੱਛਾ,
ਹੁਣ ਤੁਸੀਂ ਦੇਖ ਲਓ, ਆਮ ਹੀ ਪਰਾਲੀ ਦਾ ਮੁੱਦਾ ਪੰਜਾਬ 'ਚ ਵੱਡਾ ਹੈਗਾ ਤੇ ਮੈਂ ਤੁਹਾਨੂੰ ਨਾ 20 ਸਕਿੰਟਾਂ 'ਚ ਦੱਸ ਦੇਣਾ ਪਰਾਲੀ ਦੇ ਫਾਇਦੇ ਕੀ ਕੀ ਆ।
ਠੀਕ ਹੈ।
ਆਹ ਪਈ ਪਰਾਲੀ ਤੇ ਐਂ ਬਾਹਣ ਜਦੋਂ ਪੱਟ ਲਾ ਲੈ, ਇੱਕ ਗਿੱਠ ਤੇ ਸਵਾ ਗਿੱਠ ਪਰਾਲੀ ਪਾਈ ਪਈ ਹੈ ਨਾ।
ਪਾਈ ਪਈ ਆ ਬਈ ਵਾਕਈ।
ਤੇ ਆਹ ਵੇਖ ਥੱਲੇ ਕੀ ਉੱਗਰਿਆ, ਆਹ ਕੀ ਹੈ? ਆਹ ਵੇਖ ਲਸਣ ਬਾਈ
ਹਾਂ ਵਾਕਈ ਬਈ,
ਨਿਕਲੀ ਆਉਂਦੀ ਹੈ ਨਾ। ਹੁਣ ਇੰਨੀ ਇੰਨੀ ਪਰਾਲੀ ਪਾਉਣ ਦਾ ਕੀ ਮਤਲਬ ਹੈ ਇਹਦੇ ਨਾਲ? ਆਹ ਦਿਖਾ ਦੇ, ਸਾਰੀ ਲਸਣ ਐ ਖੜੀ ਐ ਇੱਕ ਨੰਬਰ। ਤੇ ਘਾਹ ਦਿਖਾ, ਹੈ ਪੂਰਾ ਘਾਹ, ਕੱਲਾ ਲਸਣ ਆ ਬਈ। ਮਾੜਾ ਮੋਟਾ ਕੋਈ ਉੱਕਾ ਦੁੱਕਾ ਆਹ ਦੇਖ, ਜਿਵੇਂ ਆਹ ਮਾੜੀ ਮੋਟੀ ਬੱਲ ਹੋ ਗਈ, ਐਂ ਖਿੱਚਤੀ ਮੜੇ ਨਾ ਪੱਟੀ ਗਈ, ਠੀਕ ਹੈ।
ਕੱਲਾ ਕੱਲਾ ਖੜਾ ਬਾਈ।
ਤੇ ਆਹ ਵੱਟ ਵਿਖਾ ਦੇ ਜੀ, ਤੇ ਪਰਾਲੀ ਹੈ ਨੀ ਗੀ, ਇਹਦਾ ਹਾਲ ਕੀ ਹੈ? ਹੁਣ ਆ ਵੇ ਤੇ ਆਪਾਂ ਸਪੈਦਾ ਲਾਇਆ, ਇਹਦੇ ਕੱਖ ਮਾਰਨੇ ਪੈਣਗੇ ਕਸਗੇ ਨਾਲ, ਮੇਰੀਆਂ ਦੋ ਦਿਹਾੜੀਆਂ ਲੱਗਣਗੀਆਂ, ਠੀਕ ਹੈ। ਪਰਾਲੀ ਨਾਲ ਖੇਤੀ ਬਹੁਤ ਸੌਖੀ ਆ, ਲਸਣ ਦੀ ਖੇਤੀ ਤਾਂ ਪਰਾਲੀ ਨਾਲ ਹੈ ਹੀ ਬਾਹਲੀ ਚੰਗੀ ਬਾਈ। ਇੱਕ ਤਾਂ ਝਾੜ ਦੁੱਗਣਾ ਦੇਊਗੀ, ਦੂਜਾ ਅੱਜ ਪਾਣੀ ਲੱਗੇ ਨੂੰ 20 ਦਿਨ ਹੋ ਗਏ ਤੇ ਥੱਲੇ ਆ ਵੇਖ ਲਾ ਜਮਾਂ ਗਿੱਲ ਪਈ ਲੈ, ਆਹ ਵੇ ਗਾਰੇ ਵਰਗੀ ਮਿੱਟੀ ਪਈ ਐ। ਮੋਇਸਚਰ ਇੰਨਾ ਰਹਿੰਦਾ ਮੇਨਟੇਨ ਇਹਦੇ ਨਾਲ। ਜਦੋਂ ਥਾਂ ਪੋਲਾ ਰਹੂਗਾ ਗੰਢੀ ਆਪੇ ਮੋਟੀ ਹੋਊਗੀ। ਇੱਕ ਘਾਹ ਦਾ ਹੱਲ ਹੋ ਗਿਆ, ਦੂਜਾ ਗੰਢੀ ਮੋਟੀ ਹੋਊਗੀ, ਤੀਜਾ ਪਾਣੀ ਦੀ ਬਚਤ ਹੋ ਗਈ, ਚੌਥਾ ਪਰਾਲੀ ਦਾ ਪ੍ਰਬੰਧਨ ਹੋ ਗਿਆ। ਵੱਡੇ ਚਾਰ ਫਾਇਦੇ ਆ ਬਈ। ਜਿਹੜਾ ਵੀ ਭਰਾ ਕਿਸਾਨ ਪਰਾਲੀ ਤੋਂ ਬਿਨਾਂ ਲਸਣ ਲਾਉਂਦਾ ਉਹ ਇੱਕ ਪਾਸੇ ਦੇਖ ਲਿਓ ਲਾ ਕੇ ਕਨਾਲ, ਜਿਹੜਾ ਪਰਾਲੀ ਪਾ ਕੇ ਲਾ ਕੇ ਦੇਖ ਲਿਓ ਦੁੱਗਣਾ ਰਿਜ਼ਲਟ ਮਿਲੂਗਾ। ਕੱਲੀਆਂ ਗੱਲਾਂ ਨਹੀਂ, ਰਿਜ਼ਲਟ ਸਾਹਮਣੇ ਆ। ਵੇਖ ਲਾ 10 ਕਨਾਲਾਂ ਲਾ ਰੱਖਿਆ ਬਈ, ਐਵੇਂ ਤਾਂ ਹੈ ਨਹੀਂਗਾ। ਬਾਕੀ ਹੋਰ ਵੀ ਵੇਖੇ ਹੋਣੇ ਤੁਸੀਂ ਕਿਸਾਨ ਆਮ ਹੀ ਅੱਜ ਕੱਲ੍ਹ, ਹੁਣ ਤਾਂ ਸਾਰਿਆਂ 'ਚ ਹੀ ਇਹ ਚੀਜ਼ ਪ੍ਰਚਲਿਤ ਹੋ ਗਈ, ਹੁਣ ਤਾਂ ਸਾਰੇ ਪਰਾਲੀ ਪਾਉਣ ਲੱਗ ਗਏ ਜਿਹੜੇ ਜ਼ਿਆਦਾ ਲੈਵਲ 'ਤੇ ਲਾਉਂਦੇ ਆ। ਪਰਾਲੀ ਜ਼ਰੂਰ ਵਰਤਿਆ ਕਰੋ ਬਾਈ, ਤੁਹਾਡਾ ਫਾਇਦਾ ਹੋ ਜੂ। ਕਰ ਦਿਓ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ।